ਕੀ ਹੈ ਖਾਲਿਸਤਾਨੀ ਡਾਟਾ ਸੈਂਟਰ ਬਾਰੇ ਜਾਣਕਾਰੀ? ਇਹਦੇ ਬਾਰੇ ਜਾਣਕਾਰੀ ਕੀ ਹੈ? ਸੋ ਇਹ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਇਹ ਸ਼ੁਰੂ ਕੀਤਾ ਸੀ ਡਾਟਾ ਸੈਂਟਰ। ਤੇ ਇਹ ਗੱਲ ਜਦੋਂ ਕੋਈ ਸਵਾਲ ਕਰਦਾ ਨਾ ਕਿ ਕੀ ਕੋਈ ਅਜਿਹਾ ਡਾਟਾ ਸੈਂਟਰ ਹੈ ਖਾਲਿਸਤਾਨ ਦੀ ਲੜਾਈ ਦਾ, ਸਿੱਖਾਂ ਦੀ ਆਜ਼ਾਦੀ ਦੀ ਜਦੋਜਹਿਦ ਦਾ, ਇਹ ਆਪਣੇ ਆਪ 'ਚ ਸਵਾਲ ਹੈ ਤੇ ਇਹਦਾ ਜਵਾਬ ਹੈ ਹਾਂ, ਹੈ ਅਜਿਹਾ ਡਾਟਾ। ਕਿ ਮੋਟੇ ਤੌਰ ਦੇ ਉੱਤੇ ਜਿਹੜੇ ਅਧਿਕਾਰਕ ਤੌਰ ਦੇ ਉੱਤੇ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਸਾਹਮਣੇ ਸਾਨੂੰ ਦਿਸਦੀਆਂ ਨੇ, ਉਹਨਾਂ 'ਚ ਹੈ ਇਨਸਾਫ। ਇਹ ਨਾਨ ਪ੍ਰੋਫਿਟ ਜਿਹੜੀ ਹੈਗੀ ਆ ਜਥੇਬੰਦੀ ਹੈ ਇੱਕ, ਇਹਨੇ ਬਹੁਤ ਕੰਮ ਕੀਤਾ ਝੂਠੇ ਪੁਲਿਸ ਮੁਕਾਬਲਿਆਂ ਦੇ ਸਬੰਧ ਦੇ ਵਿੱਚ, ਤਸਵੀਰਾਂ ਦੇ ਨਾਲ ਨੌਜਵਾਨਾਂ ਦਾ ਜਿਹੜਾ ਡਾਟਾ ਇਕੱਠਾ ਕੀਤਾ। ਇਹ ਗੁਰਤੇਜ ਸਿੰਘ IAS, ਜਿਹੜਾ ਸੀਗਾ ਜੀ ਰਾਮ ਨਾਰਾਇਣ ਤੇ ਜਸਵੰਤ ਸਿੰਘ ਖਾਲੜਾ ਤੇ ਹੋਰ ਜਿਹੜੇ ਉਹਨਾਂ ਦੇ ਸਰਕਲ ਦੇ ਬੰਦੇ ਸੀ, ਉਹ ਇਸ ਦੇ ਵਿੱਚ ਐਕਟਿਵ ਰਹੇ। ਉਹ ਬੀਬੀ ਜੀ ਸਨ ਜਿਹੜੇ ਇਸ ਦੇ ਨਾਲ ਇਨਸਾਫ ਨੂੰ ਚਲਾ ਰਹੇ ਸਨ। ਉਹਨਾਂ ਨੇ ਕਾਫੀ ਵੱਡੀ ਸੇਵਾ ਕੀਤੀ, ਉਹਨਾਂ ਨੂੰ ਸੈਲਿਊਟ ਆ, ਉਹਨਾਂ ਨੇ ਕੰਮ ਬਹੁਤ ਕੀਤਾ ਇਸ ਮਾਮਲੇ ਦੇ ਵਿੱਚ। ਸਾਡੀ ਭੈਣ ਹੈ ਉਹ, ਤੇ ਉਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਤੇ ਉਹਨਾਂ ਦਾ ਸਤਿਕਾਰ ਆ ਜਿਹੜਾ ਉਹ, ਅਸੀਂ ਭਾਵੇਂ ਉਹਨਾਂ ਨਾਲ ਮਿਲ ਨਹੀਂ ਸਕਦੇ ਜਾਂ ਗੱਲਬਾਤ ਨਹੀਂ ਕਰ ਸਕਦੇ, ਪਰ ਉਹਨਾਂ ਨੇ ਕੰਮ ਬਹੁਤ ਵੱਡਾ ਕੀਤਾ। ਤੇ ਇੱਕ ਜਥੇਬੰਦੀ ਹੋਰ ਆ PHRO, Punjab Human Rights Organisation। Justice Ajit Singh Bains ਹੋਰਾਂ ਨੇ ਇਹ ਸ਼ੁਰੂ ਕੀਤੀ ਸੀ। ਉਸ ਵੇਲੇ ਝੂਠੇ ਪੁਲਿਸ ਮੁਕਾਬਲਿਆਂ ਦਾ, ਸਿੱਖਾਂ ਦੇ ਉੱਤੇ ਹੋਈਆਂ ਵਧੀਕੀਆਂ ਦਾ ਸਾਰਾ ਡਾਟਾ ਇਹਨਾਂ ਨੇ ਉਸ ਵੇਲੇ ਇਕੱਠਾ ਕੀਤਾ। ਇਹਦੇ 'ਚ ਬਹੁਤ ਜਿਹੜੇ ਵਕੀਲ ਅਤੇ ਸਾਬਕਾ ਜੱਜ ਵੀ ਸ਼ਾਮਲ ਸਨ, ਜਿਨ੍ਹਾਂ ਦੇ ਅੰਦਰ ਸਿੱਖ ਭਾਵਨਾਵਾਂ ਸਨ, ਜਿਨ੍ਹਾਂ ਨੇ ਬਹੁਤ ਗਰਾਸ ਰੂਟ ਲੈਵਲ ਤੇ ਪਿੰਡ-ਪਿੰਡ ਜਾ ਕੇ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਸਾਰੀਆਂ ਜਿਹੜੀਆਂ ਜਾਣਕਾਰੀਆਂ ਨੇ ਇਸ ਡਾਟੇ ਦੇ ਵਿੱਚ ਹੈ ਨੇ, ਬਹੁਤ ਸਾਰੀਆਂ ਇਹਦੇ ਚੋਂ ਜਾਣਕਾਰੀਆਂ ਸਾਡੇ ਕੋਲ ਵੀ ਨੇ, ਇਹ ਡਾਟਾ ਸਾਡੇ ਕੋਲ ਵੀ ਹੈਗਾ। ਤੇ ਵਰਲਡ ਸਿੱਖ ਨਿਊਜ਼ ਨਿਊਜ਼ਪੇਪਰ ਹੈ ਇੱਕ, ਛਪਦਾ ਸੀਗਾ, 1984 ਦੇ ਵਿੱਚ ਸ਼ੁਰੂ ਹੋਇਆ ਸੀ। ਗਰੇਵਾਲ, ਡਾਕਟਰ ਗੁਰਿੰਦਰ ਸਿੰਘ ਗਰੇਵਾਲ ਨਿਊਰੋਲੋਜਿਸਟ ਨੇ ਤੇ ਕਾਫੀ ਸੀਨੀਅਰ ਨੇ, ਹੁਣ ਵੱਡੀ ਉਮਰ ਹੋ ਚੁੱਕੀ ਆ। ਸਾਡੇ ਸਤਲੁਜ ਦੀ ਜਿਹੜੀ ਕੋਰ ਟੀਮ ਆ, ਉਹਦੇ ਮੈਂਬਰ ਵੀ ਨੇ। ਉਹਨਾਂ ਕੋਲ ਕਾਫੀ ਸਾਰਾ ਡਾਟਾ। ਉਹਨਾਂ ਨੇ ਵਰਲਡ ਸਿੱਖ ਨਿਊਜ਼ ਸ਼ੁਰੂ ਕੀਤਾ ਸੀ, ਉਹਦੇ ਵਿੱਚ ਕਾਫੀ ਡਾਟਾ ਛਪਿਆ ਸੀ। ਇੰਗਲਿਸ਼ ਦਾ, ਸਿੱਖਾਂ ਦਾ ਸਭ ਤੋਂ ਪਹਿਲਾ ਅਖਬਾਰ ਨਾਰਥ ਅਮਰੀਕਾ ਦੇ ਵਿੱਚ ਜਿਹੜਾ ਛਪਦਾ ਸੀ, ਉਹ ਉਹਨਾਂ ਨੇ ਸ਼ੁਰੂ ਕੀਤਾ ਸੀ। ਉਹਦੇ 'ਚ ਕਾਫੀ ਡਾਟਾ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦਾ ਛਾਪਿਆ ਗਿਆ ਸੀ। ਸੋ ਇਹ ਇਨਸਾਫ ਦਾ ਕਾਫੀ ਡਾਟਾ ਸਾਡੇ ਕੋਲ ਉਪਲਬਧ ਹੈ। ਇੱਕ ਸਿੱਖ ਕੋਲੀਸ਼ਨ, ਸਿੱਖ ਕੋਲੀਸ਼ਨ ਇੱਕ ਜਥੇਬੰਦੀ ਹੈ, ਅਮਰੀਕਾ ਦੇ ਵਿੱਚ ਹੀ ਕੰਮ ਕਰਦੀ ਹੈ ਤੇ ਇਹਨਾਂ ਵੱਲੋਂ ਕਾਫੀ ਡਾਟਾ ਜਿਹੜਾ ਹੈਗਾ ਉਹ ਹੈਗਾ।